ਕੱਲ੍ਹ ਦਾ ਮੇਲਾ ਵਧੀਆ ਸੀ ਪ੍ਰਦਰਸ਼ਨ, ਹੈ ਨਾ? ਟਾਈਮ ਸਿਰ। ਕਿਵੇਂ, ਸਰੀਰ ਸੈੱਟ ਆ ਬਾਈ? ਕੱਲ੍ਹ ਆਪਣੀ ਟੀਮ ਨੇ ਬਹੁਤ ਵਧੀਆ ਜ਼ੋਰ ਦਿਖਾਇਆ, ਅਮਨੇ ਨੇ ਬਹੁਤ ਸ਼ਾਨਦਾਰ ਜੱਫੇ ਲਾਏ। ਨੀ ਸਾਗਰ ਦੀਆਂ ਛੱਲਾਂ ਜਿੰਨੇ ਨਜ਼ਾਰੇ ਆ, ਠੰਡ ਆ ਬਾਹਰ, ਹਨਾ? ਠੀਕ ਆ, ਕਿਵੇਂ ਆ, ਸਰੀਰ ਸੈੱਟ ਆ? ਹੌਲੀ ਜਿਹੀ ਬੋਲੀ ਜਾਂਦਾ ਜਿਵੇਂ ਯਾਤਰਾ ਤੋਂ ਆਇਆ ਨਾ। ਹਾਂਜੀ।
ਕਿ ਪਹਿਲੀ ਗੱਲ ਤਾਂ ਜਦੋਂ ਆਪਾਂ ਇਹਨਾਂ ਨੇ ਆਫਰ ਹੀ ਕੀਤੀ ਸੀ, ਜਦੋਂ ਆਪਾਂ ਨੂੰ ਪਤਾ ਲੱਗਾ ਕਿ ਆਪਣਾ ਵੀਜ਼ਾ ਲੱਗਣਾ।
ਹਾਂਜੀ ਭਰਾ ਜੀ, ਬਹੁਤ ਤਕੜਾ ਕਬੱਡੀ ਦਾ ਜਾਫੀ ਆ ਤੇ ਯੂਰਪ ਦੇ ਵਿੱਚ ਵੀ ਖੇਡਿਆ। ਤਕੜਾ, ਕੀ ਕਰੀ ਜਾਂਦਾ? ਦੁੱਧ ਗਰਮ ਕਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪ ਸਭ ਨੂੰ ਪਤਾ ਹੀ ਹੈ ਵੀ ਕਬੱਡੀ ਦੇ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੇ ਤੇ ਪਾਕਿਸਤਾਨ ਦੇ ਖਿਡਾਰੀ ਜਿਹੜੇ ਉਹ ਨਿਊਜ਼ੀਲੈਂਡ ਦੇ ਵੱਡੇ ਕਬੱਡੀ ਕੱਪ ਖੇਡਣ ਲਈ ਪੁੱਜੇ ਹੋਏ ਆ। ਤੇ ਸਾਨੂੰ ਵੀ ਹੋ ਗਏ, ਕੱਲ੍ਹ ਮੇਲਾ ਸੀ ਪਹਿਲਾਂ, 3-4 ਦਿਨ ਹੋ ਗਏ ਆਇਆਂ ਨੂੰ, ਤੇ ਅੱਜ ਦਿਲ ਕੀਤਾ ਵੀ ਕਿਹੜੇ ਕਿਹੜੇ ਖਿਡਾਰੀ ਇੱਥੇ ਇਕੱਠੇ ਰਹਿ ਰਹੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਸਭ ਤੋਂ ਪਹਿਲਾਂ ਕਬੱਡੀ ਆਫ ਫੈਡਰੇਸ਼ਨ ਨਿਊਜ਼ੀਲੈਂਡ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਲੇਅਰਾਂ ਨੂੰ ਮੌਕਾ ਦਿੱਤਾ ਗਾ, ਨਵੇਂ ਪਲੇਅਰਾਂ ਨੂੰ ਮੌਕਾ ਦਿੱਤਾ ਗਾ। ਤੇ ਆਹ ਸਾਰੇ ਪਲੇਅਰ ਕੋਈ, ਪਹਿਲਾਂ ਆਪ ਹੀ ਇੱਕ ਦੱਸ ਦਿੰਦੇ ਆ ਵੀ ਆਪ ਹੀ ਪਲੇਅਰ ਫੁਲਕਾ ਤਿਆਰ ਕਰਕੇ ਖਾ ਰਹੇ ਆ। ਇੱਧਰ ਦੇਖੋ। Hello, hello.
Hello.
How are you? ਆ ਤਾਕੜਾ ਜੀ, ਬਹੁਤ ਤਕੜਾ ਕਬੱਡੀ ਦਾ ਜਾਫੀ ਆ ਤੇ ਯੂਰਪ ਦੇ ਵਿੱਚ ਵੀ ਖੇਡਿਆ। ਤਕੜਾ, ਕੀ ਕਰੀ ਜਾਂਦਾ? ਦੁੱਧ ਗਰਮ ਕਰਕੇ ਪੀਣਾ। ਠੀਕ ਆ, ਕਿਵੇਂ ਰਿਹਾ ਫਿਰ ਕੱਲ੍ਹ ਤੇਰਾ ਮੈਚ?
ਵਧੀਆ ਰਿਹਾ।
ਵਧੀਆ ਖੇਡਿਆ ਨਾ, ਪ੍ਰਦਰਸ਼ਨ ਵਧੀਆ ਹੋਇਆ। ਆ ਜਾ ਵੀ ਡੋਗਰ ਆਏ ਨੂੰ। ਡੋਗਰ, ਕਿਵੇਂ ਆ? ਠੀਕ ਠਾਕ, ਚੜ੍ਹਦੀ ਕਲਾ, ਨਜ਼ਾਰੇ ਆ, ਠੰਡ ਆ ਬਾਹਰ, ਹਨਾ? ਠੀਕ ਆ, ਕਿਵੇਂ ਆ, ਸਰੀਰ ਸੈੱਟ ਆ? ਹੌਲੀ ਜਿਹੀ ਬੋਲੀ ਜਾਂਦਾ ਜਿਵੇਂ ਯਾਤਰਾ ਤੋਂ ਆਇਆ ਨਾ, ਥਕਾਵਟ ਲੰਮੀ ਹੁੰਦੀ ਆ। ਤੇ ਵੈਸੇ ਤਾਂ ਜਿਵੇਂ ਕਹਿੰਦੇ ਹੁੰਦੇ ਵੀ ਕੋਈ ਬੰਦਾ ਖਾਂਦਾ ਪੀਂਦਾ ਹੋਵੇ ਤਾਂ ਬੁਲਾਉਣਾ ਨਹੀਂ ਚਾਹੀਦਾ, ਐਂ ਦਰਸ਼ਨ ਕਰਾ ਦਿੰਦੇ ਆ ਭਰਾ ਸਾਡੇ। ਅਤੇ ਪਹਿਲੀ ਗੱਲ ਤਾਂ ਇਹ ਵੀ ਸਾਡੇ ਕੋਲੇ ਤਿੰਨ ਚਾਰ ਅਮਨ ਆ। ਅਮਨਾ, ਹੈਲੋ ਬਾਈ, ਰਾਮ ਰਾਮ।
ਅਮਨਪੁਰਾ।
ਰਾਮ ਰਾਮ ਭਾਈ।
ਹਾਂ, ਰਾਮ ਰਾਮ ਬਾਈ, ਰਾਮ ਰਾਮ। ਤੇ ਇੱਧਰ ਕਬੱਡੀ ਦੇ ਪ੍ਰਸਿੱਧ ਰਾਈਟਰ ਲੇਖਕ ਸੁੱਖੀ ਜੀ। ਸੁੱਖੀ ਜੀ ਆਪਦੇ ਬਾਰੇ ਆਪ ਹੀ ਜਾਣਕਾਰੀ ਦੇਣਗੇ, ਕਿਉਂਕਿ ਵੱਡੇ ਬੰਦੇ ਆ, ਵੱਡੇ ਬਾਈ ਆ ਨਾ, ਇਹਨਾਂ ਤੋਂ ਤਜਰਬੇ ਬਹੁਤ ਆ। ਬਾਈ, ਸਤਿ ਸ੍ਰੀ ਅਕਾਲ।
ਆਪਾਂ ਸਾਰੇ ਵੱਡੇ ਵੱਡੇ ਬੰਦੇ ਭਾਜੀ।
ਬਾਈ, ਦੱਸੋ ਕਬੱਡੀ ਆਫ ਫੈਡਰੇਸ਼ਨ ਬਾਰੇ।
ਵਧੀਆ ਭਾਜੀ ਯਾਰ, ਆਪਾਂ ਨੂੰ ਇੱਕ ਚੀਜ਼ ਨਾ ਪਹਿਲਾਂ ਵੀ ਆਪਾਂ ਸੀਗਾ ਕਿ ਪਹਿਲੀ ਗੱਲ ਤਾਂ ਜਦੋਂ ਆਪਾਂ ਇਹਨਾਂ ਨੇ ਆਫਰ ਹੀ ਕੀਤੀ ਸੀ, ਜਦੋਂ ਆਪਾਂ ਨੂੰ ਪਤਾ ਲੱਗਾ ਕਿ ਆਪਣਾ ਵੀਜ਼ਾ ਲੱਗਣਾ।
ਹਾਂਜੀ ਹਾਂਜੀ।
ਆਪਾਂ ਨੂੰ ਉਦੋਂ ਇਹ ਸੀਗਾ ਕਿ ਜਿਹੜੇ ਇੱਥੇ ਚਾਅ ਆ ਆਪਣਾ ਉਹ ਲੱਗ ਗਿਆ। ਹਾਂਜੀ। ਕਿ ਬਾਕੀ ਜਿੰਨਾ ਵੀ ਇੱਥੇ ਨਵੇਂ ਮੁੰਡੇ ਜਿਹੜੇ ਵਧੀਆ ਉੱਠਣ ਵਾਲੇ ਹੁੰਦੇ ਆ, ਹਾਂਜੀ, ਉਹਨਾਂ ਨੂੰ ਇਹ ਛਾਂਟ ਕੇ ਲੈ ਕੇ ਆਉਂਦੇ ਹਰ ਸਾਲ। ਹਾਂ। ਨਹੀਂ ਤਾਂ ਮੈਂ ਕੱਲ੍ਹ ਵੀ ਗੱਲ ਕਰਦਾ ਸੀ, ਹਰੇਕ ਨੂੰ ਇਹ ਹੁੰਦਾ ਕਿ ਯਾਰ ਸਾਡੇ ਇੱਥੇ ਸਟਾਰ ਹੀ ਖੇਡਣ ਸਾਰੇ ਆ ਕੇ ਨਾ। ਹਾਂ। ਕਿ ਜਿੱਦਾਂ ਪੰਜਾਬ 'ਚ ਵੀ ਟੂਰਨਾਮੈਂਟ ਚੱਲਦੇ ਆ, ਹਰੇਕ ਕੋਈ ਚਾਹੁੰਦਾ ਵੱਡੇ ਪਲੇਅਰ ਹੋਣ।
ਨਵੇਂ ਪਲੇਅਰਾਂ ਨੂੰ ਮੌਕਾ ਦਿੰਦੇ ਆ ਬਾਈ, ਨਾ?
ਸਭ ਤੋਂ ਵਧੀਆ ਮੌਕਾ ਨਵੇਂ
ਤੇ ਬਾਈ, ਕੱਲ੍ਹ ਦਾ ਮੇਲਾ ਫਿਰ ਕਿੱਦਾਂ, ਵਧੀਆ ਲੱਗਿਆ?
ਕੱਲ੍ਹ ਦਾ ਮੇਲਾ ਬਹੁਤ ਵਧੀਆ, ਮੈਚ ਬਹੁਤ ਵਧੀਆ ਹੋਏ ਆ, ਸਾਰੀਆਂ ਟੀਮਾਂ ਬੈਲੈਂਸ ਸੀਗੀਆਂ।
ਹਾਂ ਬਾਈ।
ਬਾਕੀ ਸੀਗਾ ਜਿੱਦਾਂ ਇੱਕ ਦੋ ਪਲੇਅਰ ਹੋਰ ਆ ਜਾਣੇ ਕਈਆਂ ਟੀਮਾਂ ਦੇ, ਉਹਨਾਂ ਵਿੱਚ ਹੋਰ ਚਾਰ ਟੀਮਾਂ ਵਧੀਆ।
ਟੌਪਰ ਦੇ ਪਲੇਅਰ ਆ ਰਹੇ ਆ ਨਾ ਬਾਈ 17 ਵਾਲੇ ਮੇਲੇ ਤੇ।
ਕਾਫੀ ਵਧੀਆ ਪਲੇਅਰ ਹੋਰ ਆਏ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਪੰਜਾਬ ਦੇ ਮੇਲੇ ਵੀ ਚੱਲਦੇ ਪਏ ਆ।
ਹਾਂ ਬਾਈ, ਬਿਲਕੁਲ।
ਉਹ ਵੀ ਕਈਆਂ ਨੇ ਖੇਡਣੇ ਜ਼ਰੂਰੀ ਆ।
ਹਾਂ, ਕਈਆਂ ਨੇ ਬਸ ਮਹੀਨੇ 2 ਮਹੀਨਿਆਂ ਨੂੰ ਫਿਰ ਇੰਗਲੈਂਡ ਨੂੰ ਚੜ੍ਹ ਜਾਣਾ ਜਾਂ ਆਸਟ੍ਰੇਲੀਆ ਨੂੰ ਚਲੇ ਜਾਣਾ ਨਾ।
ਕਬੱਡੀ ਇਹ ਕਹਿ ਲਈਏ ਹੁਣ ਜੀ ਪੂਰਾ ਸੀਜ਼ਨ ਹੀ, ਅੱਗੇ ਤਾਂ ਹੁੰਦੀ ਸੀ ਦੋ
ਹਾਂ, 3 ਕੁ ਮਹੀਨੇ, 4, ਹਾਂ।
ਵਧੀਆ।
ਹੁਣ ਤਾਂ ਹਾਂ, 12 ਮਹੀਨੇ ਸੀਜ਼ਨ।
ਜਿਹੜੇ ਗਰਮੀਆਂ ਦੇ ਟੂਰਨਾਮੈਂਟ ਚੱਲਦੇ ਸੀ ਪੰਜਾਬ 'ਚ, ਪਰ ਮੇਰੇ ਹਿਸਾਬ ਨਾਲ ਹੁਣ ਜਿਹੜੇ ਵਧੀਆ ਏ ਕਲਾਸ ਜਾਂ ਬੀ ਦੇ ਉੱਤੇ ਵੀ ਪਲੇਅਰ ਆ ਗਏ ਆ, ਹਾਂਜੀ, ਉਹਨਾਂ ਤੋਂ ਵੀ ਇੰਡੀਆ ਖੇਡਣ ਦਾ ਮੌਕਾ ਹੈ ਨਹੀਂ ਹੁਣ।
ਕਿਆ ਬਾਤ।
ਕਿਉਂਕਿ ਯੂਰਪ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਆਸਟ੍ਰੇਲੀਆ, ਇਹਨੀ ਤਾਂ ਸਹੁੰ ਹੀ ਖਾ ਲਈ ਵੀ ਇੰਡੀਆ ਨਿਆਣੇ ਰਹਿਣੇ ਹੀ ਦੇਣੇ। ਹਾਂ। ਖਿਡਾਉਣ ਕਬੱਡੀ ਸਾਰਿਆਂ ਨੂੰ ਖਿਡਾਉਣੀ ਖਿਡਾਉਣੀ ਆ।
ਕਿਆ ਬਾਤ, ਧੰਨਵਾਦ ਬਾਈ ਤੁਹਾਡਾ। ਇੱਧਰ ਸਾਡਾ ਬਾਈ ਅਮਨ ਦਿਓਰਾ। ਅਮਨ, ਕਿਵੇਂ ਬਾਈ? ਚੜ੍ਹਦੀ ਕਲਾ। ਕੱਲ੍ਹ ਦਾ ਮੇਲਾ ਵਧੀਆ ਸੀ ਪ੍ਰਦਰਸ਼ਨ ਹੈ ਨਾ, ਟਾਈਮ ਸਿਰ। ਕਿਵੇਂ ਸਰੀਰ ਸੈੱਟ ਆ ਬਾਈ? ਕੱਲ੍ਹ ਆਪਣੀ ਟੀਮ ਨੇ ਬਹੁਤ ਵਧੀਆ ਜ਼ੋਰ ਦਿਖਾਇਆ, ਅਮਨ ਨੇ ਬਹੁਤ ਸ਼ਾਨਦਾਰ ਜੱਫੇ ਲਾਏ ਤੇ ਭਰਾ ਲਈ ਦੁਆਵਾਂ ਵੀ ਆਉਣ ਵਾਲੇ ਮੇਲੇ ਤੇ ਵੀ ਇਸੇ ਤਰ੍ਹਾਂ ਪ੍ਰਦਰਸ਼ਨ ਕਰੇ। ਆਹ ਆਪਣਾ ਵੱਡਾ ਬਾਈ, ਨੀ ਸਾਗਰ ਦੀਆਂ ਛੱਲਾਂ ਜਿੰਨੇ। ਇਹ ਬਾਈ ਦਾ ਨਾਂ ਸਾਗਰ ਆ ਜੀ, ਤੇ ਭਰਾ ਦਾ ਪਿੰਡ ਆਪ ਹੀ ਦੱਸਣਾ ਬਾਈ ਨੇ, ਕਿਉਂਕਿ ਅਗਲੇ ਨੇ ਕਿਹੜਾ ਸਾਰਾ ਕੁਝ ਬਿੱਟੂ ਦੱਸੀ ਆ।
ਬੰਡਾਲਾ, ਜੰਡਿਆਲੇ ਕੋਲ, ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਆ, ਜੰਡਿਆਲੇ ਕੋਲੇ।
ਹਾਂਜੀ।
ਤੇ ਬੰਡਾਲਾ ਪਿੰਡ ਆ ਬਾਈ ਦਾ। ਤੇ ਬਹੁਤ ਜਾਣੀ ਕਿ ਤਜਰਬਾ ਬਾਈ ਨੂੰ ਕਬੱਡੀ। ਵੈਸੇ ਤੁਸੀਂ ਇੰਸਟਾਗ੍ਰਾਮ ਤੇ ਬਾਈ ਬਹੁਤ ਫੇਮਸ ਆ ਤੇ ਕਬੱਡੀ ਦਾ ਬਹੁਤ ਚੋਟੀ ਦਾ ਰੇਡਰ ਆ। ਤੇ ਫਿਰ ਉਹ ਸੁਣਾ ਦੇ ਵੀ ਗੱਲਬਾਤ।
ਨਜ਼ਾਰੇ ਆ ਬਾਈ, ਚੜ੍ਹਦੀ ਕਲਾ।
17 ਵਾਲੇ ਮੇਲੇ ਨੂੰ ਫਿਰ ਕਾਇਮ ਆ ਜਮਾਂ, ਓਕੇ ਦੀ ਰਿਪੋਰਟ?
ਕਿਰਪਾ ਵਾਹਿਗੁਰੂ ਦੀ।
ਹੁਣ ਜਾ ਕੇ ਆਉਣਾ ਕਿ ਗਰਾਊਂਡ ਜਾਏ? ਮੈਨੂੰ ਲੱਗਦਾ ਬਾਈ ਪ੍ਰੈਕਟਿਸ ਵੀ ਕਰਦਾ ਦੋ ਟਾਈਮਾਂ ਤੇ। ਜਾਏ?
ਨਹੀਂ, ਹੁਣ ਜਾਣਾ।
ਜਾਣਾ ਹੁਣ ਬਾਈ। ਮੌਸਮ ਠੀਕ ਆ ਬਾਈ ਅੱਜ ਨਾ।
ਠੰਡ।
ਕਿਆ ਬਾਤ ਹੈ। ਚਲੋ ਜੀ, ਚਲੋ, ਚਲੋ, ਇਦਾਂ ਹੀ ਚਲਾਤਾ।
ਤੇਰਾ ਇੰਟਰਵਿਊ ਆ ਗਿਆ ਬੜਾ ਲੰਬਾ।
ਇਹ ਸਾਡਾ ਭਰਾ ਵਧੀਆ, ਵਧੀਆ ਬਾਈ, ਅਮਨ ਖੱਤਰੀ, ਕਬੱਡੀ ਦਾ ਪ੍ਰਸਿੱਧ ਜਾਫੀ। ਅਮਨ, ਤੇਰੀ ਵੇਟ ਕਰੀਏ, ਕਹਿੰਦੇ ਯਾਰ ਸਰੀਰ ਸੈੱਟ ਨਹੀਂ ਹੈ ਨਾ, ਕੱਲ੍ਹ ਜ਼ੋਰ ਲੱਗ ਗਿਆ ਬਾਈ ਦਾ ਵੱਧ ਨਾ। ਹਾਂ, ਜ਼ੋਰ ਲੱਗ ਗਿਆ। ਚਲੋ ਕੋਈ ਗੱਲ ਨਹੀਂ, ਮਾਲਕ ਕਰੂ ਮਿਹਰ। ਤੇ ਇਹ ਸੀ ਆ ਸਾਡਾ ਪਹਿਲਾ ਵਲੌਗ। ਇੱਧਰ ਬਾਈ ਡੋਗਰ ਤੇ ਸਾਡਾ ਅਮਨ ਭਰਾ, ਤਿੰਨ ਚਾਰ ਤਾਂ ਸਾਡੇ ਕੋਲੇ ਆਉਣੇ ਆ ਬਾਬੇ ਦੀ ਕਿਰਪਾ ਨਾਲ। ਤੇ ਇੱਥੇ ਸਾਡੀ ਰਿਹਾਇਸ਼ ਆ ਜੀ ਵੱਖ-ਵੱਖ ਕਮਰਿਆਂ ਦੇ ਵਿੱਚ। ਬਬਲੂ ਕੁਰੂਕਸ਼ੇਤਰ ਭਾਜੀ ਹੁਣਾਂ ਦਾ, ਗੋਪੇ ਬੈਂਸ ਭਾਜੀ ਹੁਣਾਂ ਦਾ, ਮਨਜਿੰਦਰ ਵਾਸੀ ਹੁਣਾਂ ਦਾ ਬਹੁਤ ਵਧੀਆ ਉਪਰਾਲਾ ਗਾ। ਤੇ ਫਿਰ ਬਾਕੀ ਦੀ ਗੱਲ ਆਪਾਂ ਕੱਲ੍ਹ ਦੇ ਵਲੌਗ 'ਚ ਕਰਾਂਗੇ। ਲੈ ਵੀ ਤੇਰਾ ਨਾਂ ਕੀ ਆ? ਧੱਕੜ, ਮਾੜਾ ਫਤਿਹ ਕਰਦੇ ਬਸ, ਆਪਾਂ ਬਾਕੀ ਗੱਲ ਕੱਲ੍ਹ ਨੂੰ ਕਰਾਂਗੇ ਸਾਰਿਆਂ ਨਾਲ। ਧੰਨਵਾਦ ਜੀ, ਮਿਹਰਬਾਨੀ।